ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ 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 ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ। ਸਤਿਨਾਮ ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਓ ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ,
ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰੇ ਸਾਧ ਸੰਗਤ ਜੀਓ,
ਵਾਹਿਗੁਰੂ ਜੀ।
ਕਿੰਨਾ ਪਿਆਰ ਹੈ ਇਹ ਜੀ। ਗੁਰੂ।
ਪਿਆਰੇ ਸਾਧ ਸੰਗਤ ਜੀਓ, ਸਰਦਾਰ ਰਘਵੀਰ ਸਿੰਘ ਜੀ ਹੈਪੀ ਢਾਬੇ ਵਾਲੇ ਵੱਲੋਂ ਸੰਗਤਾਂ ਦੇ ਲਈ ਪੈਟੀਆਂ ਦੀ ਸੇਵਾ ਹੋ ਰਹੀ ਹੈ। ਮੈਂ ਇਹ ਵੀ ਬੇਨਤੀ ਕਰਨ ਲੱਗਿਆ ਸੀ, ਇਹਨੂੰ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਿਆਰ। ਸਤਿਗੁਰੂ ਜੀ ਦਾ ਬਚਨ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੰਗਤਾਂ ਪ੍ਰਤੀ ਪਿਆਰ, ਗੁਰੂ ਸਾਹਿਬ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਪ੍ਰਤੀ ਪਿਆਰ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਪ੍ਰਤੀ ਪਿਆਰ, ਸੰਗਤਾਂ ਦਾ ਠਾਠਾਂ ਮਾਰਦਾ ਪਿਆਰ ਨਜ਼ਰ ਆ ਰਿਹਾ ਹੈ। ਸੋ ਭਾਈ ਰਘਵੀਰ ਸਿੰਘ ਜੀ ਹੈਪੀ ਢਾਬੇ ਵਾਲੇ ਵੱਲੋਂ ਪੈਟੀਆਂ ਦੀ ਸੇਵਾ ਹੋ ਰਹੀ ਹੈ। ਸਤਿਗੁਰੂ ਜੀ ਇਹਨਾਂ ਦੀ ਵੀ ਸੇਵਾ ਦਰ ਪ੍ਰਵਾਨ ਕਰਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਨਾਮ ਦਾਨ ਦੀਆਂ ਦਾਤਾਂ ਅੰਮ੍ਰਿਤ ਵੇਲਾ ਬਾਣੀ ਬਾਣੇ ਦਾ ਪਿਆਰ ਬਖਸ਼ਿਸ਼ ਕਰਨ। ਭਾਈ ਬੇਨਤੀ ਹੈ ਪ੍ਰਬੰਧਕ ਵੀਰਾਂ ਨੂੰ ਨਾਲ ਦੀ ਨਾਲ ਕਿ ਜਲਦੀ ਤੋਂ ਜਲਦੀ ਥੋੜਾ ਜਿਹਾ ਹਿੰਮਤ ਦੇ ਨਾਲ ਲੰਗਰ ਵਰਤਾਇਆ ਜਾਵੇ, ਪ੍ਰਸ਼ਾਦ ਵਰਤਾਇਆ ਜਾਵੇ, ਕਿਉਂਕਿ ਆਪ ਜੀ ਸਾਰੇ ਸਿਆਣੇ ਹੋ, ਪਤਾ ਹੀ ਹੈ ਦਿਨ ਛੋਟੇ ਨੇ, ਠੰਡ ਦਾ ਸਮਾਂ ਹੈ। ਇਸ ਕਰਕੇ ਭਾਈ ਬੇਨਤੀ ਜਿਹੜੇ ਵੀ ਪ੍ਰਬੰਧਕ ਵੀਰ ਜਿੱਥੇ ਜਿੱਥੇ ਵੀ ਕੋਈ ਪ੍ਰਸ਼ਾਦ ਵਰਤਾਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਨੂੰ ਥੋੜਾ ਜਿਹਾ ਹਿੰਮਤ ਦੇ ਨਾਲ ਪ੍ਰਸ਼ਾਦ ਵਰਤਾਇਆ ਜਾਵੇ ਤਾਂ ਕਿ ਸੰਗਤਾਂ ਸਮੇਂ ਦੇ ਨਾਲ ਚਾਲੇ ਪਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ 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 ਜੀ।
ਵਾਹਿਗੁਰੂ।
ਵਾਹਿਗੁਰੂ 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 ਜੀ।
ਸਤਿਨਾਮ ਸਤਿਨਾਮ ਸਤਿਨਾਮ।
ਸਤਿਨਾਮ ਸਤਿਨਾਮ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਚਾਲੇ ਪਾਉਣ ਦਾ ਜੈਕਾਰਾ ਛੱਡਣ ਲੱਗੇ ਜੀ, ਸਾਰੀ ਸੰਗਤ ਸਾਵਧਾਨ ਹੋ ਜਾਓ ਜੀ। ਚਾਲੇ ਪਾਉਣ ਦਾ ਜੈਕਾਰਾ, ਸੰਗਤਾਂ ਨੂੰ ਬੇਨਤੀ ਹੈ ਭਾਈ ਜਿੱਥੇ ਵੀ ਜੈਕਾਰਾ ਛੱਡਦੇ ਆ ਗੱਜ ਕੇ ਜਵਾਬ ਦਿਆ ਕਰੋ। ਹੁਣ ਤੇ ਸਾਰਿਆਂ ਦੇ ਗਲੇ ਤਰ ਹੋ ਗਏ, ਸੂਜੀ ਦਾ ਪ੍ਰਸ਼ਾਦ ਵੀ ਛਕਿਆ, ਪਕੌੜੇ ਵੀ ਛਕਿਆ, ਚਾਹ ਵੀ ਛਕੀ ਹੈ, ਗੱਜ ਕੇ ਜਵਾਬ ਦਿਓ ਜੀ। ਬੋਲੇ ਸੋ।
ਬਹੁਤ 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 ਧੰਨਵਾਦ ਸੰਗਤਾਂ ਦਾ, ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਗੁਰੂ ਮਹਾਰਾਜ ਸਭ ਦੀ ਸੇਵਾ ਦਰ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਨਾਮ ਦਾਨ ਦੀਆਂ ਦਾਤਾਂ ਬਰਕਤ ਦੇਣਾ, ਬਾਣੀ ਬਾਣੇ ਦਾ ਪਿਆਰ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਸ਼ੁਰੂ ਕਰੋ ਜੀ।
ਮੇਰੀ ਮੇਰੀ ਨਾ ਕਰੀਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਕਹਿਰੋ ਕਰਤੇ ਦੁਰਯੋਧਨ ਸੇ ਪਾਈ।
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 ਬਾਰਾਂ ਯੋਜਨ ਚਤਰ ਚਲੇ ਤਾ, ਬਾਰਾਂ ਯੋਜਨ ਚਤਰ ਚਲੇ ਤਾ।
ਬਾਰਾਂ ਯੋਜਨ ਚਤਰ ਚਲੇ ਤਾ, ਬਾਰਾਂ ਯੋਜਨ ਚਤਰ ਚਲੇ ਤਾ।
ਇਹੀ ਕਿਰਤ ਲਿਖਾਈ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਸਰਬ ਸੋਨੇ ਕੀ ਲੰਕਾ ਹੋਤੀ, ਸਰਬ ਸੋਨੇ ਕੀ ਲੰਕਾ ਹੋਤੀ।
ਸਰਬ ਸੋਇਨ ਕੀ ਲੰਕਾ ਹੋਤੀ, ਸਰਬ ਸੋਇਨ ਕੀ ਲੰਕਾ ਹੋਤੀ।
ਰਾਵਣ ਸੇ ਅਟਕਾਈ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਕਹਾਂ ਪਿਓ ਦਰ ਬਾਂਧੇ ਹਾਥੀ, ਕਹਾਂ ਪਿਓ ਦਰ ਬਾਂਧੇ ਹਾਥੀ।
ਕਹਾਂ ਪਿਓ ਦਰ ਬੰਦ ਹਾਥੀ, ਕਹਾਂ ਪਿਓ ਦਰ ਬੰਦ ਹਾਥੀ।
ਤਿਨ ਮੇ ਪਈ ਪਰਾਈ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਤੇਰੀ ਮੇਰੀ ਨਾ ਕਰੀ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਤੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਦਰਵਾਜ਼ਾ ਜੋ ਕਰਤ ਠਗੋਰੀ, ਦਰਵਾਜ਼ਾ ਜੋ ਕਰਤ ਠਗੋਰੀ,
ਦਰਵਾਜ਼ਾ ਸਿਉ ਕਰਤ ਠਗੋਰੀ, ਦਰਵਾਜ਼ਾ ਸਿਉ ਕਰਤ ਠਗੋਰੀ।
ਜਾਗੋ ਇਹ ਫਲ ਪਾਏ ਅਮਾਨਾ ਮੂਰਖਾ, ਫੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਕਿਰਪਾ ਕਰੀ ਜਨ ਆਪਣੇ ਉੱਪਰ, ਕਿਰਪਾ ਕਰੀ ਜਨ ਆਪਣੇ ਉੱਪਰ।
ਕਿਰਪਾ ਕਰੀ ਜਨ ਆਪਣੇ ਉੱਪਰ, ਕਿਰਪਾ ਕਰੀ ਜਨ ਆਪਣੇ ਉੱਪਰ।
ਨਾਮ ਦਿਓ ਹਰ ਗੁਣ ਗਾਏ ਮਨਾ ਮੂਰਖ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੂਰਖਾ, ਮੇਰੀ ਵਾਲਾ ਕੋਈ ਨਾ ਰਿਹਾ।
ਵਾਹਿਗੁਰੂ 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 ਵਾਹਿਗੁਰੂ। ਗੁਰੂ ਪਿਆਰੇ ਸਾਧ ਸੰਗਤ ਜੀਓ, ਸੰਗਤਾਂ ਦੀ ਸੇਵਾ ਛੋਲਿਆਂ ਦੇ ਪ੍ਰਸ਼ਾਦ ਦੇ ਨਾਲ ਹੋ ਰਹੀ ਹੈ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਥੋੜਾ ਜਿਹਾ ਹਿੰਮਤ ਕਰਕੇ ਸਾਰੀ ਸੰਗਤ ਨੂੰ ਪ੍ਰਸ਼ਾਦ ਵਰਤਾਇਓ। ਇਹੀ ਬੇਨਤੀ ਰਹਿੰਦੀ ਹੈ ਕਿ ਜਲਦੀ ਜਲਦੀ ਪ੍ਰਸ਼ਾਦ ਵਰਤਾਇਆ ਜਾਵੇ ਤਾਂ ਕਿ ਸਮੇਂ ਅਨੁਸਾਰ ਆਪਾਂ ਇੱਥੋਂ ਚਾਲੇ ਪਾ ਸਕੀਏ, ਕਿਉਂਕਿ ਸਾਰਿਆਂ ਨੂੰ ਪਤਾ ਹੈ ਦਿਨ ਛੋਟੇ ਨੇ, ਠੰਡ ਦਾ ਸਮਾਂ ਹੈ। ਇਸ ਕਰਕੇ ਭਾਈ ਸਾਰਿਆਂ ਨੂੰ ਬੇਨਤੀ ਹੈ, ਝਾੜੂ ਵਾਲੀਆਂ ਬੀਬੀਆਂ ਤੋਂ ਲੈ ਕੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਸਤਿਕਾਰ ਹੋ ਰਿਹਾ ਜੀ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਰਾੜ ਨੂੰ ਗੋਲੀ ਨਹੀਂ ਹੈ, ਬਰਾੜ ਨੂੰ ਗੋਲੀ ਨਹੀਂ।
ਸੋ ਪੰਜ ਪਿਆਰੇ ਸਿੰਘ ਸਾਹਿਬਾਨਾਂ ਦਾ ਸਤਿਕਾਰ।
ਕਿਹੜਾ ਸੁੱਕਾ ਦਸ ਬਟੇ ਚੌਵੀ ਵਾਲਾ।
ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ ਦੇ ਨਹੀਂ ਹੈਗੀ ਬੰਦੇ ਕੋਲ ਨਹੀਂ। ਸੁੱਖਾ ਕਿੱਥੇ? ਸੁੱਖੇ ਕੋਲ ਨਹੀਂ। ਆ ਲੈ ਲੈ ਚਲੋ ਫੋਟੋ ਵਧੀਆ। ਕੱਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਮੈਂ ਮੈਨੂੰ ਪਤਾ ਨਹੀਂ ਸੀਗਾ ਬਲੌਗਰ ਹੋ ਤੁਸੀਂ ਅਜੇ। ਮੈਂ ਤਾਂ ਹੀ ਕਰੀ ਜਾਂਦਾ ਸੀ, ਮੈਂ ਚੱਕ ਕਾਹਤੋਂ ਨਹੀਂ ਰਿਹਾ ਫੋਨ।
ਅੱਛਾ ਅੱਛਾ ਅੱਛਾ।
ਹਾਂਜੀ, ਮੈਂ ਠੀਕ ਹੈ ਜੀ। ਬਸ ਜੀ ਪ੍ਰੋਗਰਾਮ ਹੀ ਪਾਉਣਾ ਸੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਇੱਕ ਆਪਾਂ ਪੁੱਛਣਾ ਸੀ, ਸਿਕਿਉਰਿਟੀ ਆ ਗਈ ਸੀ, ਮੈਂ ਤਾਂ ਪੁੱਛਣਾ, ਹਾਂ ਤਾਂ ਪਾਈ ਸੀ।
ਅੱਛਾ, ਵਧੀਆ ਚੱਲ ਰਿਹਾ। ਹਾਂ ਜੀ, ਹਾਂ ਹਾਂ।
ਸਿਕਿਉਰਿਟੀ ਪਹੁੰਚ ਗਈ ਹੈ।
ਕਿਆ ਕਿਆ ਅੱਛਾ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਹੋਰ ਸੁਣਾਓ, ਠੀਕ ਠਾਕ ਹੋ ਜੀ?
ਸਾਡੀ ਫੋਟੋ ਖਿੱਚਦੇ ਬਈ।
ਭੇਜ ਵੀ ਦੇਣਾ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਬਾਬਾ ਜੀ? ਹਾਂਜੀ, ਕਿਰਪਾ ਜੀ।
ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰੇ ਸਾਧ ਸੰਗਤ ਜੀਓ, ਦਸ ਬਟਾ ਚਾਰ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਸੰਗਤਾਂ ਦੀ ਸੇਵਾ ਹੋ ਰਹੀ ਹੈ। ਸਤਿਗੁਰੂ ਦੀ ਸੇਵਾ ਕਰਨ ਦਾ ਬਲ ਉਦਮ ਗਿਆਨ ਸਤਿਕਾਰ ਬਖਸ਼ਿਸ਼ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਤੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਟਰਾਲੀਆਂ ਤੱਕ ਸਾਰੇ ਪਿੱਛੇ ਜਾ ਕੇ ਪ੍ਰਸ਼ਾਦ ਵਰਤਾ ਕੇ ਆਇਓ ਜੀ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਵੀ ਇੱਕ ਜਣੇ ਨੂੰ ਵਾਰ-ਵਾਰ ਪ੍ਰਸ਼ਾਦ ਨਾ ਦਿੱਤਾ ਦਿਓ ਜੀ। ਬੱਚਿਆਂ ਨੂੰ ਵਾਰ-ਵਾਰ ਤੁਸੀਂ ਪ੍ਰਸ਼ਾਦ ਨਾ ਦਿਓ, ਇੱਕ ਵਾਰੀ ਪ੍ਰਸ਼ਾਦ ਦੇ ਕੇ ਪਿੱਛੇ ਟਰਾਲੀਆਂ ਤੱਕ ਸਾਰੀ ਸੰਗਤਾਂ ਦਾ ਆਪਸੀ ਮੇਲ ਜੋਲ ਪਿਆਰ ਬਖਸ਼ਿਸ਼ ਕਰਨ, ਕਾਰੋਬਾਰਾਂ ਵਿੱਚ ਵਾਧੇ ਕਰਨ, ਕਮਾਈਆਂ ਵਿੱਚ ਬਰਕਤਾਂ ਪਾਉਣ, ਨਾਮ ਦਾਨ ਦੀਆਂ ਦਾਤਾਂ, ਅੰਮ੍ਰਿਤ ਵੇਲਾ, ਬਾਣੀ ਬਾਣੀ ਦਾ ਪਿਆਰ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਅੰਮ੍ਰਿਤ ਧਾਰੀ ਹੋਣ ਦੇ ਲਈ ਆਪਣੇ ਆਪਣੇ ਸਰੀਰਾਂ ਨੂੰ ਤਿਆਰ ਕਰੋ, ਕਿਉਂਕਿ ਜਦ ਤੱਕ ਜ਼ਮੀਨ ਤਿਆਰ ਨਾ ਹੋਵੇ ਬੀਜ ਨਹੀਂ ਬੋਇਆ ਜਾਂਦਾ। ਪਹਿਲਾਂ ਨਾਮਦਾਨ ਨਾਮਦਾਨ ਦੇ ਦਾਤਾਂ ਪ੍ਰਾਪਤ ਕਰਕੇ, ਸੇਵਾ ਸਿਮਰਨ ਕਰਕੇ ਸਰੀਰ ਰੂਪੀ ਜ਼ਮੀਨ ਨੂੰ ਤਿਆਰ ਕਰੋ, ਤਾਂ ਕਿ ਉਸ ਸਰੀਰ ਰੂਪੀ ਜ਼ਮੀਨ ਦੇ ਵਿੱਚ ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਅੰਮ੍ਰਿਤ ਦਾ ਬੀਜ ਬੀਜਿਆ ਜਾ ਸਕੇ।
ਹੋਰ ਸਿੰਘ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਸਾਹਿਬ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਫਰਮਾਨ ਹੈ, ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਗੁਰੂ ਵਾਲੇ ਬਣੀਏ, ਅੰਮ੍ਰਿਤ ਧਾਰੀ ਹੋਈਏ। ਬੀਬੀਆਂ ਨੂੰ ਬੇਨਤੀ ਹੈ, ਮੇਰੀ ਨਿਗਾਹ ਹੈ ਤੁਹਾਡੇ ਤੇ, ਪਾਲਕੀ ਸਾਹਿਬ ਦੇ ਕੋਲ ਗੱਲਾਂ ਨਹੀਂ ਕਰਨੀਆਂ, ਪਾਲਕੀ ਸਾਹਿਬ ਦੇ ਕੋਲ ਗੱਲਾਂ ਨਹੀਂ ਕਰਨੀਆਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਵਾਹਿਗੁਰੂ ਦਾ ਸਿਮਰਨ ਕਰਨਾ। ਇਹ ਲਾਹਾ ਹੈ, ਬੜਾ ਦਿਨ ਵਡਭਾਗਾ, ਪਤਾ ਨਹੀਂ ਕਿਵੇਂ ਮਿਲਿਆ। ਦੇਖੋ ਕਿ ਪਿੱਛੇ ਮੈਂ ਬੇਨਤੀ ਕਰਤੀ ਹੈ, ਭਾਈ ਮਨਮੋਹਨ ਸਿੰਘ ਜੀ ਜੋ ਕਿ ਬੜੇ ਪਿਆਰ ਦੇ ਨਾਲ ਉਹਨਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪੁਰਬ ਤੇ ਸੇਵਾ ਕੀਤੀ, ਪਰ ਆਹ ਨਗਰ ਕੀਰਤਨ ਦੇਖਣ ਦਾ ਸਤਿਗੁਰਾਂ ਨੇ ਉਹਨਾਂ ਨੂੰ ਸਮਾਂ ਨਹੀਂ ਦਿੱਤਾ। ਮੈਨੂੰ ਮਾਫ ਕਰੋ, ਪਤਾ ਨਹੀਂ ਹੁੰਦਾ ਕੋਈ ਵੀ ਗੁਰੂ ਪਿਆਰੇ, ਕਿਉਂਕਿ ਬਾਣੀ ਕਹਿੰਦੀ ਹੈ ਮਤ ਜਾਪੈ ਸਾਹੋ ਆਵੇ ਕਿ ਨਾ ਆਵੇ ਰਾਮ। ਜਦੋਂ ਵੀ ਸਤਿਗੁਰੂ ਜੀ ਸਮਾਂ ਬਖਸ਼ਿਸ਼ ਕਰਦੇ ਨੇ ਸੇਵਾ ਤੇ ਸਿਮਰਨ ਦਾ, ਦੇਖੋ ਆਪਾਂ ਨੂੰ ਸੇਵਾ ਦਾ ਸਮਾਂ ਵੀ ਮਿਲਿਆ ਹੈ, ਸਿਮਰਨ ਦਾ ਸਮਾਂ ਵੀ ਮਿਲਿਆ ਹੈ। ਮੇਰੇ ਬੀਬੀਆਂ ਭੈਣਾਂ ਨੂੰ ਬੇਨਤੀ ਹੈ, ਜੇ ਤੁਸੀਂ ਗੁਰੂ ਸਾਹਿਬ ਦੇ ਪਿੱਛੇ ਤੁਰੇ ਹੋ ਤੇ ਫਿਰ ਵਾਹਿਗੁਰੂ ਦਾ ਸਿਮਰਨ, ਮੂਲ ਮੰਤਰ ਦਾ ਸਿਮਰਨ ਆਪਣੇ ਆਪ ਦੇ ਮੁਖ ਵਿੱਚ ਕਰਦੇ ਰਹੋ। ਫਿਰ ਬਾਅਦ ਬੇਨਤੀ ਕਰਦੇ ਨੇ, ਬਾਬਾ ਜੀ ਗੋਡੇ ਤੇ ਦੁਖਦੇ ਆ, ਅਰਦਾਸ ਕਰਿਓ। ਤੁਹਾਨੂੰ ਅਰਦਾਸ ਕਰਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ, ਤੁਹਾਡੇ ਦੁੱਖ ਸਾਰੇ ਸਤਿਗੁਰੂ ਜੀ ਨੇ ਆਪੇ ਕੱਟ ਦੇਣੇ ਆ। ਬਾਣੀ ਕਹਿੰਦੀ ਹੈ ਸਰਬ ਰੋਗ ਕਾ ਔਖਦ ਨਾਮ। ਬਾਕੀ ਦਵਾਈਆਂ ਠੀਕ ਹੈ, ਡਾਕਟਰ ਸਾਹਿਬ ਵੀ ਨਾਲ ਫਿਰ ਪਤਾ ਨਹੀਂ ਮੇਰੇ ਮਗਰ ਪੈ ਜਾਣਗੇ, ਤੁਸੀਂ ਹੋਰ ਹੀ ਕੁਝ ਕਹਿ ਰਹੇ ਹੋ, ਇਹ ਸਾਡੇ ਕੋਲ ਫਿਰ ਕੌਣ ਆਵੇਗਾ। ਤਾਂ ਕੋਈ ਨਹੀਂ, ਸਤਿਗੁਰੂ ਜੀ ਸਾਰਿਆਂ ਦੇ ਖਿਆਲ ਕਰਦੇ ਨੇ, ਸਭ ਦੀ ਸਤਿਗੁਰੂ ਜੀ ਪਾਲਣਾ ਕਰਦੇ ਨੇ। ਕਹਿੰਦੇ ਨੇ ਨਾ, ਜਿਹਨੇ ਚੁੰਝ ਦਿੱਤੀ ਹੈ ਚੋਗ ਵੀ ਦਿੰਦਾ। ਪਰ ਮੇਰੀ ਬੇਨਤੀ ਨੂੰ ਜ਼ਰੂਰ ਆਪ ਜੀ ਕਿਰਪਾ ਕਰਕੇ ਪ੍ਰਵਾਨ ਕਰਿਓ। ਬਾਣੀ ਦਾ ਸਿਮਰਨ, ਸੇਵਾ ਦਾ ਲਾਭ ਪ੍ਰਾਪਤ ਕਰੋ ਜੀ। ਚੱਲ ਪਾਉਣ ਦੀ ਛੱਡੀਏ ਜੀ, ਸਾਵਧਾਨ ਹੋ ਜਾਓ ਜੀ। ਬੋਲੇ।
ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਇੰਨਾ ਪਿਆਰ ਸਤਿਕਾਰ ਦੇਣ ਦੇ ਲਈ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ।
ਚਲੋ ਸਿੰਘੋ ਚੱਲ ਦਰਸ਼ਨ ਕਰੀਏ, ਚਲੋ ਸਿੰਘੋ ਚੱਲ ਦਰਸ਼ਨ ਕਰੀਏ।
ਚਲੋ ਸਿੰਘੋ ਚੱਲ ਦਰਸ਼ਨ ਕਰੀਏ, ਚਲੋ ਸਿੰਘੋ ਚੱਲ ਦਰਸ਼ਨ ਕਰੀਏ।
ਹੈ ਜੀ। ਉਹਦੇ ਨਾਲ ਮੱਥਾ ਟੇਕ ਦਿਓ ਚੰਗਾ, ਉਹ ਫੜਾ ਕੇ ਮੱਥਾ ਟੇਕ ਦਿਓ ਬਾਅਦ ਚ।
ਸਾਡੀ ਵੀ ਬਣਾਓ, ਅਸੀਂ ਵੀ।
ਲਓ ਜੀ ਲਓ।
ਹੋਰ ਡਾਕਟਰ ਸਾਹਿਬ ਫਿਰ?
ਕਿਰਪਾ ਜੀ, ਕਿਰਪਾ ਹੈ।
ਅੱਜ ਫਿਰ ਡਿਊਟੀ ਇੱਥੇ ਲਾ ਰੱਖੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦੇ ਵੀ ਜੇ ਤੁਸੀਂ ਵਾਹਿਗੁਰੂ ਬੋਲੀ ਜਾਓ ਗੋਡੇ ਨਾਲ ਤਾਂ ਕਹਿੰਦਾ ਪਰ ਡਾਕਟਰ ਸਾਹਿਬ ਤੋਂ ਡਰ ਲੱਗਦਾ।
ਬਾਬਾ ਜੀ ਨੇ ਬਣਾਤੀ ਆਪਣੀ ਆ ਦੇਖ।
ਉਹ ਮੇਰੀ ਤਾਂ ਇਹਨਾਂ ਕੋਲੇ ਪਹਿਲਾਂ ਬਣੀ ਪਈ ਐ, ਤੂੰ ਤਾਂ ਹੁਣ ਮਿਲੇ ਐ। ਹੈਂ?
ਸਹੀ ਹੈ।